ਤੇ ਸੋਖ ਹਜ਼ਾਰਾਂ।
ਪੰਜਾਬ ਦੀ ਰਾਜਨੀਤੀ ਵੱਲ ਵੀ ਦੇਣਾ ਚਾਹੀਦਾ, ਕਿਉਂਕਿ ਜਿਹੜੀ
ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਡੇ ਲਈ ਕਾਫੀ ਸਾਰੀ ਨਿਊਜ਼ ਹੋਣ ਵਾਲੀਆਂ ਨੇ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਤੇ ਪਹਿਲੇ ਨੰਬਰ ਤੇ ਆਪਾਂ ਗੱਲ ਕਰਨੇ ਆ ਸਿੱਧੂ ਦੇ ਬਾਰੇ, ਜਿਹਦਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਸਿੱਧੂ ਕੱਲ ਰਾਤ ਨੂੰ ਲਾਈਵ ਆਇਆ ਸੀ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ ਕਰਨ ਲੱਗਿਆ ਸੀ ਕਿ ਕਿਹੜੀ ਆਪਾਂ ਪਾਰਟੀ ਨੂੰ ਵੋਟ ਵਗੈਰਾ ਕਰਨੇ ਨੇ ਤੇ ਉਸ ਬਾਰੇ ਬਾਤ ਕੀ ਲਾਈਵ ਵਿੱਚ ਆ ਕੇ ਆਪਣਾ ਸਹੀ ਜਗ੍ਹਾ ਵੋਟ ਵੀ ਦਿਓ। ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਣੇ ਆ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ।
ਪੰਜਾਬ ਦੇ ਨੌਜਵਾਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਨੌਜਵਾਨੋ, ਜੇਕਰ ਤੁਸੀਂ ਮੇਰੇ ਭੈਣ ਭਰਾ ਹੋ ਤਾਂ ਤੁਹਾਨੂੰ ਥੋੜਾ ਜਿਹਾ ਆਪਣਾ ਦਿਮਾਗ ਨਾ ਰੀਲਾਂ ਵੀਡੀਓ ਇਹਨਾਂ ਤੋਂ ਹਟਾ ਕੇ ਤੁਹਾਨੂੰ ਥੋੜਾ ਜਿਹਾ ਦਿਮਾਗ ਆਪਣੀ ਪੰਜਾਬ ਦੀ ਰਾਜਨੀਤੀ ਵੱਲ ਵੀ ਦੇਣਾ ਚਾਹੀਦਾ, ਕਿਉਂਕਿ ਜਿਹੜੀ ਰਾਜਨੀਤੀ ਆ ਪੰਜਾਬ ਦੀ ਬਹੁਤ ਗੰਧਲੀ ਹੋ ਚੁੱਕੀ ਆ। ਤੁਹਾਨੂੰ ਮੈਂ ਅੱਜ ਦੀ ਘਟਨਾ ਦੱਸ ਦਿੰਦਾ। ਅੱਜ ਅਸੀਂ ਬੋਹੇ ਦੇ ਵਿੱਚੋਂ ਬੋਹਾ ਬੁਢਲਾਡੇ ਕੋਲੋਂ ਨੌਜਵਾਨਾਂ ਨੇ ਸਵਾਲ ਪੁੱਛੇ ਤਾਂ ਨੌਜਵਾਨਾਂ ਉੱਪਰ ਝੂਠੇ ਪਰਚੇ ਪਾਏ ਗਏ। ਅੱਜ ਉਹ ਪਰਚੇ ਕੈਂਸਲ ਕਰਵਾ ਕੇ ਆਇਆ। ਪਰ ਵੀਰੋ, ਮੇਰੇ ਭਰਾਵੋ, ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੀਆਂ ਸਰਕਾਰਾਂ ਨੇਗੀਆਂ ਇਹ ਬਹੁਤ ਝੂਠੇ ਪਰਚੇ ਪਾ ਰਹੀਆਂ ਨੇ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੱਲ ਛੱਡ ਪਰਸੋਂ ਨੂੰ ਜਿਹੜਾ ਵੋਟਾਂ ਦਾ ਸਮਾਂ ਹੈ, ਬੜੀ ਸੋਚ ਸਮਝ ਕੇ ਨੌਜਵਾਨੀ ਇਸ ਦੇ ਵਿੱਚ ਧਿਆਨ ਦੇ ਕੇ ਆਪਣੇ ਪੰਜਾਬ ਦਾ ਭਵਿੱਖ, ਆਪਣੇ ਪੰਜਾਬ ਬਾਰੇ ਸੋਚੇ।
Bhaana Sidhu ਨੇ ਇੱਥੇ ਸਪੋਰਟ ਕੀਤੀ ਹੈ ਸਿਮਰਜੀਤ ਮਾਨ ਦੇ ਬਾਰੇ ਤੇ ਸਿਮਰਜੀਤ ਮਾਨ ਨੂੰ ਵੋਟ ਹੀ ਪਾਇਓ, ਇਸ ਬਾਰੇ ਵੀ ਗੱਲਬਾਤ ਕੀਤੀ। ਆਪਾਂ ਹੁਣ ਗੱਲ ਕਰਾਂਗੇ Baaghi ਦੇ ਬਾਰੇ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋਗੇ Baaghi ਇੱਕ ਸਿੰਗਰ ਹੈ ਤੇ ਇੱਕ ਵਧੀਆ ਕਲਾਕਾਰ ਵੀ ਹੈ ਜੋ ਕਿ ਆਪਾਂ ਕਹਿ ਸਕਦੇ ਹਾਂ, ਤੇ ਉਹ ਗਿਆ
ਉੱਥੇ ਹੀ ਕਾਫੀ ਜਣੇ ਵੇਖਣ ਲੱਗੇ ਨੇ ਕਿ ਇਹ ਹੁਣ ਬਾਬੇ ਦੀਆਂ ਐਡਵਰਟਾਈਜ਼ਿੰਗ ਕਰਨ ਲੱਗੇ ਹੈ, ਜੋ ਕਿ ਦੋਸਤੋ ਐਸਾ ਵੀ ਨਹੀਂ ਹੋ ਸਕਦਾ। ਤੇ ਉੱਤੇ ਵਾਲਾ ਆਪਣੇ ਵੀਡੀਓ ਦੇ ਵਿੱਚ ਰਿਪਲਾਈ ਵਗੈਰਾ ਕਰਦਾ ਹੈ ਜਾਂ ਨਹੀਂ, ਇਹ ਤੇ ਸਾਨੂੰ ਨਹੀਂ ਪਤਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।